ਸਰਬਜੀਤ ਕੌਰ ਜੋ ਕਿ ਹੁਣ ਵਿਆਹ ਕਰਾ ਕੇ ਨੂਰ ਹੁਸੈਨ ਬਣ ਚੁੱਕੀ ਆ, ਜਿੱਥੇ ਉਹ ਰਹਿ ਰਹੀ ਆ ਉਸ ਦੇ ਪਿੰਡ ਦੇ ਲੋਕਾਂ ਨੇ ਖੁਲਾਸਾ ਕੀਤਾ ਕਿ ਇਹ ਆਪ ਇਸ ਦੀ ਉਮਰ 48 ਸਾਲ ਆ, ਇਸ ਦੇ ਦੋ ਬੱਚੇ ਆ, ਇਹ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਛੱਡ ਕੇ ਇੱਕ ਹੋਰ ਆਦਮੀ ਨਾਲ ਵਿਆਹ ਕਰਾ ਸਕਦੀ ਆ ਜਿਸ ਦੇ ਪਹਿਲਾਂ ਹੀ ਚਾਰ ਬੱਚੇ ਆ। ਉਹਨਾਂ ਨੇ ਦੱਸਿਆ ਕਿ ਸ਼ੇਖੂਪੁਰਾ ਦੇ ਵਿੱਚ ਇਸ ਦੀ ਨਿੱਕੀ ਜਿਹੀ ਦੁਕਾਨ ਆ, ਪਰ ਉਸ ਦੇ ਘਰ ਦੀ ਮਾਲੀ ਹਾਲਤ ਵੀ ਬਿਲਕੁਲ ਚੰਗੀ ਨਹੀਂ। ਪਿੰਡ ਦੇ ਲੋਕ ਤਾਂ ਇਸ ਨੂੰ ਬਹੁਤ ਹੀ ਬੁਰਾ ਭਲਾ ਕਹਿ ਰਹੇ ਸੀ। ਉਹ ਕਹਿ ਰਹੇ ਸੀ ਕਿ ਇਸ ਦੇ ਘਰੇ ਆਪ ਤਾਂ ਖਾਣ ਨੂੰ ਆਟਾ ਨਹੀਂ, ਇਹ ਇਸ ਨੂੰ ਕਿੱਥੋਂ ਰੋਟੀ ਖਿਲਾ ਦੇਗਾ। ਉਹਨਾਂ ਨੇ ਸਰਬਜੀਤ ਕੌਰ ਨੂੰ ਵੀ ਬਹੁਤ ਬੁਰਾ ਭਲਾ ਆਖਿਆ ਕਿ ਇਸ ਔਰਤ ਨੂੰ ਭੋਰਾ ਜਿੰਨੀ ਸ਼ਰਮ ਵੀ ਨਹੀਂ ਆਈ ਕਿ ਇਸ ਨੇ ਇਹ ਇਹੋ ਜਿਹਾ ਕੰਮ ਕੀਤਾ। ਜਿਸ ਆਦਮੀ ਕੋਲ ਰਹਿਣ ਲਈ ਸਿਰਫ ਇੱਕ ਕਮਰਾ ਤੇ ਉਹ ਕਿਸ ਤਰ੍ਹਾਂ ਇਸ ਦੇ ਨਾਲ ਗੁਜ਼ਾਰਾ ਕਰੇਗੀ। ਉਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਕੋਈ ਜ਼ਿਆਦਾ ਦਿਨ ਨਹੀਂ, ਇਹ ਥੋੜ੍ਹੇ ਕੁ ਦਿਨ ਹੀ ਇਹਨਾਂ ਨੂੰ ਚੰਗਾ ਲੱਗੇਗਾ ਤੇ ਬਾਅਦ ਵਿੱਚ ਇਹ ਇਕੱਠੇ ਵੀ ਨਹੀਂ ਰਹਿ ਸਕਣਗੇ, ਕਿਉਂਕਿ ਇਹਨਾਂ ਦੇ ਘਰ ਦਾ ਮਾਹੌਲ ਹੀ ਇੱਦਾਂ। ਜਿਹੜਾ ਆਦਮੀ ਨਾਲ ਸਰਬਜੀਤ ਕੌਰ ਨੇ ਵਿਆਹ ਕਰਾਇਆ ਉਹ ਕਾਫੀ ਗਰੀਬ ਆ। ਆਪਾਂ ਇਸ ਤਰ੍ਹਾਂ ਵੀ ਨਹੀਂ ਕਹਿ ਸਕਦੇ ਕਿ ਉਸ ਕੋਲ ਬਹੁਤ ਪੈਸਾ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਤਾਂ ਪਿੰਡ ਦੇ ਲੋਕਾਂ ਦਾ ਉਧਾਰ ਵੀ ਬੜਾ ਦੇਣਾ, ਲੋਕਾਂ ਤੋਂ ਪੈਸੇ ਮੰਗ ਮੰਗ ਕੇ ਆਪਦਾ ਗੁਜ਼ਾਰਾ ਕਰਦੇ ਆ। ਇੱਕ ਕਮਰਾ, ਉਸ ਦੀਆਂ ਵੀ ਛੱਤਾਂ ਚੋਂਦੀਆਂ। ਉਹਨਾਂ ਨੇ ਪਿੰਡ ਵਾਲਿਆਂ ਨੇ ਕਈਆਂ ਨੇ ਦਿਖਾਇਆ ਵੀ, ਸਿਰਫ ਇੱਕ ਕਮਰਾ, ਉਸ 'ਤੇ ਪਲਾਸਟਰ ਵੀ ਨਹੀਂ। ਬਾਕੀ ਅੱਗੇ ਪਤਾ ਲੱਗੇਗਾ ਕਿ ਇਹ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਆ। ਹੁਣ ਇਹਨਾਂ ਦੇ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੇਗਾ ਕਿ ਇਹਨਾਂ ਦੇ ਰਿਸ਼ਤੇ ਵਿੱਚੋਂ ਜੋ ਇਹਨਾਂ ਨੇ ਘਟੀਆ ਕਰਤੂਤ ਕੀਤੀ ਆ, ਉਸ ਦੇ ਵਿੱਚੋਂ ਕੀ ਨਿਬੜਦਾ, ਕੀ ਨਿਕਲਦਾ ਤੇ ਅੱਗੇ ਕੀ ਹੋਊਗਾ, ਇਹ ਦੇਖਦੇ ਆ।